ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਤੇ ਵੱਡਾ ਇਕੱਠ ਹੋਇਆ। ਸੂਬੇ ਭਰ ਤੋਂ ਟੋਲ ਕਰਮਚਾਰੀ ਲੁਧਿਆਣਾ ਪਹੁੰਚਣੇ ਸ਼ੁਰੂ ਹੋ ਗਏ ਨੇ। ਕੇਂਦਰ ਦੀ ਟੋਲ ਬੂਥ ਲੈਸ ਪ੍ਰਣਾਲੀ ਦਾ ਜੋ ਕਿ ਵਿਰੋਧ ਕੀਤਾ ਜਾ ਰਿਹਾ ਹੈ, ਤਾਂ ਯੂਨੀਅਨ ਦੇ ਸੱਦੇ ਤੇ ਇਹ ਇਕੱਠ ਹੋਇਆ। ਟੋਲ ਬੂਥ ਲੈਸ ਪ੍ਰਣਾਲੀ ਤਹਿਤ ਦਸ ਲੱਖ ਟੋਲ ਕਰਮਚਾਰੀ ਜੋ ਕਿ ਬੇਰੁਜ਼ਗਾਰ ਹੋਣਗੇ। ਟੋਲ ਕਰਮਚਾਰੀਆਂ ਨੂੰ ਕਿਸਾਨ, ਵਿਦਿਆਰਥੀਆਂ ਤੇ ਹੋਰ ਜਥੇਬੰਦੀਆਂ ਦਾ ਹਾਲਾਂਕਿ ਸਾਥ ਵੀ ਮਿਲਿਆ। ਨਿਤਿਨ ਗਡਕਰੀ ਨੇ ਕਹੀ ਸੀ ਟੋਲ ਬੂਥ ਲੈਸ ਪ੍ਰਣਾਲੀ ਲਿਆਉਣ ਦੀ ਗੱਲ। ਤਾਂ ਵੱਡਾ ਇਕੱਠ ਜੋ ਕਿ ਟੋਲ ਪਲਾਜ਼ਾ ਤੇ ਹੋਇਆ, ਪਲਾਜ਼ਾ ਵਰਕਰਸ ਯੂਨੀਅਨ ਦੇ ਸੱਦੇ ਤੇ ਇਹ ਇਕੱਠ ਜੋ ਕਿ ਹੋਇਆ ਹੈ। ਟੋਲ ਬੂਥਲੈਸ ਪ੍ਰਣਾਲੀ ਤਹਿਤ ਦਸ ਲੱਖ ਕਰਮਚਾਰੀ ਜੋ ਬੇਰੁਜ਼ਗਾਰ ਹੋ ਜਾਣਗੇ, ਉਹਨਾਂ ਦੇ ਰੋਜ਼ਗਾਰ ਤੇ ਵੱਡਾ ਅਸਰ ਪਵੇਗਾ। ਟੋਲ ਕਰਮਚਾਰੀ ਨੂੰ ਕਿਸਾਨ, ਵਿਦਿਆਰਥੀ ਤੇ ਹੋਰ ਜਥੇਬੰਦੀਆਂ ਦੇ ਵੀ ਹਾਲਾਂਕਿ ਸਾਥ ਮਿਲ ਰਿਹਾ ਹੈ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਠੇ ਹੋਏ ਹੈ। ਦੱਸ ਦਈਏ ਕਿ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਟੋਲ ਬੂਥਲੈਸ ਪ੍ਰਣਾਲੀ ਲਿਆਉਣ ਦੀ ਗੱਲ ਕਹੀ ਗਈ ਸੀ, ਜਿਸ ਦਾ ਹੁਣ ਵਿਰੋਧ ਹੋਣਾ ਸ਼ੁਰੂ ਹੋਇਆ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਜੋ ਵੱਡਾ ਇਕੱਠ ਹੋਇਆ, ਲਾਡੋਵਾਲ ਟੋਲ ਪਲਾਜ਼ਾ ਜਿੱਥੇ ਕਿ ਵੱਡਾ ਇਕੱਠ ਹੋਇਆ, ਸੂਬੇ ਭਰ ਤੋਂ ਟੋਲ ਕਰਮਚਾਰੀ ਲੁਧਿਆਣਾ ਪਹੁੰਚੇ, ਜਿੱਥੇ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਇਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਕੇਂਦਰ ਦੀ ਟੋਲ ਬੂਥਲੈਸ ਪ੍ਰਣਾਲੀ ਦਾ ਇਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਪਲਾਜ਼ਾ ਵਰਕਰ ਯੂਨੀਅਨ ਦੇ ਸੱਦੇ ਤੇ ਜੋ ਕਿ ਇਹ ਇਕੱਠ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਤੇ ਹੋਇਆ, ਟੋਲ ਬੂਥਲੈਸ ਪ੍ਰਣਾਲੀ ਤਹਿਤ ਦਸ ਲੱਖ ਕਰਮਚਾਰੀਆਂ ਦੇ ਰੋਜ਼ਗਾਰ ਤੇ ਜੋ ਕਿ ਸਿੱਧਾ ਸਿੱਧਾ ਵੱਡਾ ਅਸਰ ਪਵੇਗਾ। ਟੋਲ ਕਰਮਚਾਰੀਆਂ ਨੂੰ ਕਿਸਾਨ, ਵਿਦਿਆਰਥੀ ਤੇ ਹੋਰ ਜਥੇਬੰਦੀਆਂ ਦਾ ਵੀ ਹਾਲਾਂਕਿ ਸਾਥ ਮਿਲ ਰਿਹਾ। ਇੱਕ ਵੱਡਾ ਇਕੱਠ ਜੋ ਕਿ ਇੱਥੇ ਕੀਤਾ ਗਿਆ। ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਟੋਲ ਬੂਥਲੈਸ ਪ੍ਰਣਾਲੀ ਲਿਆਉਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਵੱਡਾ ਇਕੱਠ ਹੋਇਆ। ਆਪਣੇ ਮੰਗਾਂ ਨੂੰ ਲੈ ਕੇ ਇੱਥੇ ਜੋ ਇਹ ਲੋਕ ਇਕੱਠੇ ਹੋਏ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਣਾਲੀ ਰੱਦ ਕਰੋ, ਦਾ ਰੁਜ਼ਗਾਰ ਖੋਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੂਥਲੈਸ ਪ੍ਰਣਾਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਟੋਲ ਪਲਾਜ਼ਾ ਦੇ ਕਿਰਤੀਆਂ ਦਾ ਏਕਾ।
ਤਾਂ ਟੋਲ ਬੂਥਲੈਸ ਪ੍ਰਣਾਲੀ ਦੇ ਤਹਿਤ ਦਸ ਲੱਖ ਕਰਮਚਾਰੀ ਦੇ ਰੋਜ਼ਗਾਰ ਤੇ ਸਿੱਧਾ ਸਿੱਧਾ ਵੱਡਾ ਅਸਰ ਪਵੇਗਾ। ਟੋਲ ਕਰਮਚਾਰੀਆਂ ਨੂੰ ਕਿਸਾਨ, ਵਿਦਿਆਰਥੀਆਂ ਤੇ ਹੋਰ ਜਥੇਬੰਦੀਆਂ ਦਾ ਹਾਲਾਂਕਿ ਸਾਥ ਮਿਲਣਾ ਸ਼ੁਰੂ ਹੋ ਚੁੱਕਿਆ ਹੈ। ਟੋਲ ਪਲਾਜ਼ਾ ਮੁਲਾਜ਼ਮਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਨਿਤਿਨ ਗਡਕਰੀ ਨੇ ਟੋਲ ਬੂਥਲੈਸ ਪ੍ਰਣਾਲੀ ਲਿਆਉਣ ਦੀ ਗੱਲ ਕਹੀ ਸੀ, ਜਿਸ ਦਾ ਕਿ ਹੁਣ ਇਹਨਾਂ ਜੋ ਮੁਲਾਜ਼ਮਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਵੱਡਾ ਇਕੱਠ ਹੋਇਆ। ਤਾਂ ਕੇਂਦਰ ਦੀ ਟੋਲ ਬੂਥਲੈਸ ਪ੍ਰਣਾਲੀ ਦਾ ਵਿਰੋਧ ਜੋ ਕਰਮਚਾਰੀ ਕਰ ਰਹੇ ਨੇ, ਲਾਡੋਵਾਲ ਟੋਲ ਪਲਾਜ਼ਾ ਤੇ ਵੱਡਾ ਇਕੱਠ ਨਜ਼ਰ ਆ ਰਿਹਾ ਹੈ। ਪਲਾਜ਼ਾ ਵਰਕਰਸ ਯੂਨੀਅਨ ਦੇ ਸੱਦੇ ਤੇ ਇਕੱਠ ਹੋਇਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਟੋਲ ਬੂਥਲੈਸ ਪ੍ਰਣਾਲੀ ਦੇ ਤਹਿਤ ਦਸ ਲੱਖ ਕਰਮਚਾਰੀਆਂ ਦੇ ਰੋਜ਼ਗਾਰ ਤੇ ਸਿੱਧਾ ਸਿੱਧਾ ਵੱਡਾ ਅਸਰ ਪਵੇਗਾ, ਜਿਸ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। ਟੋਲ ਕਰਮਚਾਰੀਆਂ ਨੂੰ ਕਿਸਾਨ, ਵਿਦਿਆਰਥੀਆਂ ਤੇ ਹੋਰ ਜਥੇਬੰਦੀਆਂ ਦਾ ਸਾਥ ਮਿਲਿਆ।
ਤਾਂ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਨਵੀਨ ਸ਼ਰਮਾ ਲੁਧਿਆਣਾ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਨਵੀਨ, ਜੋ ਇੱਥੇ ਵੱਡਾ ਇਕੱਠ ਲਾਡੋਵਾਲ ਟੋਲ ਪਲਾਜ਼ਾ ਤੇ ਨਜ਼ਰ ਆ ਰਿਹਾ ਹੈ, ਵੱਖ-ਵੱਖ ਤਰੀਕੇ ਦੇ ਨਾਲ ਜੋ ਇਹਨਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਕੀ ਖਾਸ ਮੰਗਾਂ ਨੇ, ਕਿਸ ਚੀਜ਼ ਦਾ ਵਿਰੋਧ ਜੋ ਇਹਨਾਂ ਵਰਕਰਸ ਦੇ ਵੱਲੋਂ ਇਕੱਠੇ ਹੋ ਕੇ ਕੀਤਾ ਜਾ ਰਿਹਾ ਹੈ?
ਦੇਖੋ, ਮੁਲਾਜ਼ਮਾਂ ਦੀਆਂ ਮੰਗਾਂ ਕਈ ਤਰ੍ਹਾਂ ਦੀਆਂ ਨੇ ਔਰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਆ ਜਿੰਨੇ ਵੀ ਮੁਲਾਜ਼ਮ ਹੈ ਇੱਥੇ ਧਰਨਾ ਦੇ ਕੇ ਬੈਠੇ ਨੇ। ਇਹਨਾਂ ਵਿੱਚ ਔਰਤਾਂ ਵੀ ਨੇ, ਮਰਦ ਵੀ ਨੇ, ਕਿਉਂਕਿ ਆਪਣੇ ਪਰਿਵਾਰਾਂ ਦੇ ਨਾਲ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਦਾ ਪ੍ਰੋਟੈਸਟ ਵੇਖਣ ਨੂੰ ਮਿਲਿਆ ਸੀ। ਔਰ ਜਿਹੜਾ ਕੇਂਦਰ ਸਰਕਾਰ ਵੱਲੋਂ ਟੋਲ ਨੀਤੀ ਦੇ ਵਿੱਚ ਤਬਦੀਲੀ ਲਿਆਂਦੀ ਜਾ ਰਹੀ ਹੈ ਕਿ ਤਕਨੀਕੀ ਦੇ ਜ਼ਰੀਏ ਟੋਲ ਪਲਾਜ਼ੇ ਦੇ ਉੱਤੇ ਜਿੰਨੀਆਂ ਵੀ ਗੱਡੀਆਂ ਲੰਘਣਗੀਆਂ, ਉਹ ਆਟੋਮੈਟਿਕ ਆਪਣੇ ਆਪ ਲੰਘਣਗੀਆਂ, ਕਿਸੇ ਵੀ ਮੁਲਾਜ਼ਮ ਦੀ ਲੋੜ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਕੋਈ ਪਾਸ ਕੀਤਾ ਜਾ ਰਿਹਾ ਹੈ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇੱਕ ਬਿੱਲ, ਔਰ ਉਸੇ ਨੂੰ ਲੈ ਕੇ ਇਹ ਆਖਦੇ ਨੇ ਕਿ ਅਸੀਂ ਬੇਰੋਜ਼ਗਾਰ ਹੋ ਜਾਵਾਂਗੇ, ਕੋਈ ਵੀ ਟੋਲ ਪਲਾਜ਼ਾ ਤੇ ਜਿਹੜਾ ਮੁਲਾਜ਼ਮ ਹੈ ਉਹ ਉਸ ਤਕਨੀਕ ਦੇ ਜ਼ਰੀਏ ਕੰਮ ਨਹੀਂ ਕਰ ਪਾਏਗਾ ਔਰ ਨਾ ਹੀ ਟੋਲ ਪਲਾਜ਼ਾ ਮੁਲਾਜ਼ਮ ਉੱਥੇ ਕੰਮ ਕਰਨਗੇ, ਕਿਉਂਕਿ ਉਸ ਉਸ ਜਿਹੜਾ ਸਕੀਮ ਲਿਆਂਦੀ ਗਈ ਹੈ ਨੈਸ਼ਨਲ ਅਥਾਰਟੀ ਵੱਲੋਂ ਉਸ ਨੂੰ ਰੱਦ ਕੀਤਾ ਜਾਵੇ। ਸੋ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ। ਕਾਰਪੋਰੇਟ ਪੱਖੀ ਪਾਲਿਸੀ ਰੱਦ ਕਰੋ, ਇਹੋ ਜਿਹੀਆਂ ਤਖਤੀਆਂ ਦੇ ਉੱਤੇ ਇਹ ਸਲੋਗਨ ਲਿਖੇ ਹੋਏ ਨੇ। ਔਰ ਜਿੰਨੇ ਵੀ ਸੂਬਾ ਪੱਧਰੀ ਟੋਲ ਪਲਾਜ਼ਾ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਹੈ ਉਹ ਇੱਥੇ ਪਹੁੰਚੇ ਹੋਏ ਨੇ। ਅੱਜ ਲੁਧਿਆਣਾ ਦੇ ਵਿੱਚ ਧਰਨਾ ਸੂਬਾ ਪੱਧਰੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਊਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਸ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ। ਸੋ ਲਗਾਤਾਰ ਜਿੰਨੇ ਵੀ ਮੁਲਾਜ਼ਮ ਹੈ ਉਹ ਭਾਰੀ ਇਕੱਠ ਹੈ ਇੱਥੇ, ਔਰ ਦੂਜੇ ਪਾਸੇ ਟੋਲ ਪਲਾਜ਼ਾ ਹਜੇ ਚੱਲ ਰਿਹਾ। ਕੁਝ ਮੁਲਾਜ਼ਮ ਟੋਲ ਪਲਾਜ਼ਾ ਤੇ ਡਿਊਟੀ ਵੀ ਦੇ ਰਿਹਾ, ਪਰ ਮੁਲਾਜ਼ਮਾਂ ਦਾ ਕਹਿਣਾ ਕਿ ਥੋੜੀ ਦੇਰ ਬਾਅਦ ਇਸ ਟੋਲ ਨੂੰ ਫ੍ਰੀ ਕੀਤਾ ਜਾਵੇਗਾ। ਅਸੀਂ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਮੁਲਾਜ਼ਮ ਇੱਥੇ ਧਰਨੇ ਤੇ ਬੈਠੇ ਨੇ। ਬੇਰੋਜ਼ਗਾਰੀ, ਨਸ਼ੇ ਕੀ ਤਿਆਰੀ, ਅੱਧਾ ਦੀ ਟੋਲ ਪਲਾਜ਼ਾ, ਕਿਰਤੀਆਂ ਦਾ ਏਕਾ ਜਿੰਦਾਬਾਦ, ਇੱਦਾਂ ਦੀਆਂ ਜਿਹੜੀਆਂ ਤਖਤੀਆਂ ਨੇ ਉਹ ਫੜੀਆਂ ਹੋਈਆਂ ਨੇ। ਮੇਰੇ ਨਾਲ ਮੁਲਾਜ਼ਮ ਹੈ, ਕਿਵੇਂ ਇਸ ਪੂਰੀਆਂ ਮੰਗਾਂ ਨੂੰ ਲੈ ਕੇ ਤੁਸੀਂ ਧਰਨੇ ਤੇ ਅੱਜ ਬੈਠੇ ਹੋ ਔਰ ਸੂਬਾ ਪੱਧਰੀ ਧਰਨਾ ਦੇ ਰਹੇ ਹੋ, ਤੁਹਾਨੂੰ ਲੱਗਦਾ ਕੀ ਹੈ ਕਿ ਇਹ ਨੀਤੀ ਵਾਪਸ ਲੈ ਲੇਗੀ ਕੇਂਦਰ ਸਰਕਾਰ?
ਕੋਸ਼ਿਸ਼ ਹੈ ਜੀ ਸਾਡੀ, ਕੋਸ਼ਿਸ਼ ਜਾਰੀ ਰੱਖਾਂਗੇ, ਬਾਕੀ ਉਹਨਾਂ ਤੇ ਡਿਪੈਂਡ ਹੈ ਜੀ। ਬਾਕੀ ਦੇਖੋ ਜੀ, ਸਰ ਨੂੰ ਪੁੱਛ ਲਓ ਜੀ।
ਕੀ ਲੱਗਦਾ ਕੀ ਹੈ?
ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਜ਼ੋਰ ਲਾ ਕੇ ਵੀ ਇਹ ਪਾਲਿਸੀ ਰੱਦ ਕੀਤੀ ਜਾਵੇ ਬੂਥਲੈਸ, ਤਾਂ ਕਿ ਲੋਕਾਂ ਦਾ ਰੁਜ਼ਗਾਰ ਬਚ ਸਕੇ ਅਤੇ ਲੋਕਾਂ ਦੀ ਲੁੱਟ ਹੋਣੀ ਬੰਦ ਹੋ ਸਕੇ।
ਸੋ ਇਸ ਪਾਲਿਸੀ ਨੂੰ ਰੱਦ ਕਰਨ ਦੀ ਇਹ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਮੈਂ ਉਸ toll plaza Ladowal toll plaza ਤੇ ਖੜਾ ਜਿੱਥੇ ਪਿਛਲੇ ਮਹੀਨਿਆਂ ਦੇ ਵਿੱਚ ਵੀ ਮੁਲਾਜ਼ਮਾਂ ਨੇ ਇੱਥੇ ਧਰਨਾ ਲਾਇਆ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਕਈ ਵਾਰ ਤਨਖਾਹਾਂ ਨੂੰ ਲੈ ਕੇ ਮੁਲਾਜ਼ਮ ਸੜਕਾਂ ਤੇ ਉਤਰੇ ਨੇ, ਪਰ ਹੁਣ ਜਿਹੜੀ ਨਵੀਂ ਟੋਲ ਨੀਤੀ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ, ਕੇਂਦਰ ਸਰਕਾਰ ਵੱਲੋਂ ਇਹ ਜਿਹੜੀ ਬਣਾਈ ਜਾ ਰਹੀ ਹੈ, ਉਸ ਟੋਲ ਨੀਤੀ ਦੇ ਖਿਲਾਫ ਇਹ ਮੁਲਾਜ਼ਮ ਅੱਜ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਧਰਨੇ ਤੇ ਬੈਠੇ ਨੇ ਔਰ ਇਹ ਧਰਨਾ ਸ਼ਾਮ ਨੂੰ ਪੰਜ ਵਜੇ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਵਿੱਚੋਂ ਵਿੱਚੋਂ ਇਹ ਜਿਹੜਾ ਧਰਨਾ ਇਹ ਟੋਲ ਪਲਾਜ਼ਾ ਦੇ ਜਿਹੜੇ ਕੈਬਿਨ ਹੈ ਉੱਥੋਂ ਤੱਕ ਪਹੁੰਚੂਗਾ ਔਰ ਲੋਕ ਉੱਥੇ ਜਿੰਨੇ ਵੀ ਗੱਡੀਆਂ ਲੈ ਕੇ ਨਿਕਲ ਰਹੇ ਨੇ ਟੋਲ ਪਲਾਜ਼ੇ ਤੋਂ, ਥੋੜੀ ਦੇਰ ਬਾਅਦ ਉਹ ਗੱਡੀਆਂ ਫ੍ਰੀ ਨਿਕਲਣਗੀਆਂ ਇੱਥੋਂ। ਇਹ ਟੋਲ ਪਲਾਜ਼ਾ ਮੁਲਾਜ਼ਮ ਦਾ ਆਖਣਾ ਹੈ ਕਿ ਹੁਣੇ ਥੋੜੀ ਦੇਰ ਬਾਅਦ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਜਾਵੇਗਾ। ਪਰ ਇਸ ਤਸਵੀਰ ਦੇ ਵਿੱਚ ਕਿਸਾਨ ਵੀ ਇਹਨਾਂ ਦਾ ਸਮਰਥਨ ਦਿੰਦੇ ਨਜ਼ਰ ਆ ਰਹੇ ਨੇ। ਕਈ ਕਿਸਾਨ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ ਲਾਡੋਵਾਲ ਟੋਲ ਪਲਾਜ਼ਾ ਤੇ ਔਰ ਭਾਰੀ ਇਕੱਠ ਹੌਲੀ ਹੌਲੀ ਇੱਥੇ ਵੇਖਣ ਨੂੰ ਮਿਲ ਰਿਹਾ। ਮੈਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਕਿਸਾਨਾਂ ਦੇ ਜਿਹੜੇ ਵੱਡੇ ਆਗੂ ਹੈ ਉਹ ਇੱਥੇ ਮੁਲਾਜ਼ਮਾਂ ਦੇ ਨਾਲ ਪਹੁੰਚੇ ਹੋਏ ਨੇ। ਹੱਥਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ, ਕਈ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇੱਥੇ ਨੇ। ਤੁਸੀਂ ਮੁਲਾਜ਼ਮਾਂ ਦੇ ਨਾਲ ਸਮਰਥਨ ਕਰ ਰਹੇ ਹੋ, ਕੀ ਲੱਗਦਾ ਕੀ ਕਿ ਜਿਹੜੀ ਟੋਲ ਨੀਤੀ ਹੈ ਉਹ ਬੇਰੋਜ਼ਗਾਰ ਕਰ ਦੇਗੀ ਨੌਜਵਾਨਾਂ ਨੂੰ?
ਬਿਲਕੁਲ, ਤੁਸੀਂ ਦੇਖ ਰਹੇ ਹੋ ਇਹ ਜਿਹੜੇ ਰੁਜ਼ਗਾਰ ਇਹਨਾਂ ਟੋਲਾਂ ਤੇ ਜਿਨ੍ਹਾਂ ਨੂੰ ਮਿਲਿਆ ਸੀਗਾ, ਕਿਤੇ ਨਾ ਕਿਤੇ ਸਾਡੀ ਜਥੇਬੰਦੀ ਔਰ ਸਾਰੀਆਂ ਕਿਸਾਨ ਜਥੇਬੰਦੀਆਂ ਟੋਲ ਪ੍ਰਣਾਲੀ ਦੇ ਵਿਰੋਧ ਵਿੱਚ ਨੇ, ਪਰ ਜੋ ਜਿਨ੍ਹਾਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਿਆ ਇਹਨਾਂ ਟੋਲ ਪਲਾਜ਼ਿਆਂ ਤੇ, ਸਰਕਾਰ ਉਹਨਾਂ ਨੂੰ ਬੇਰੁਜ਼ਗਾਰ ਕਰਨ ਜਾ ਰਹੀ ਹੈ। ਉਹਦੇ ਵਿਰੋਧ ਵਿੱਚ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇਹਨਾਂ ਦੇ ਸਮਰਥਨ ਵਿੱਚ ਆਏ ਹਾਂ। ਜਿਹੜਾ ਵੀ ਪ੍ਰੋਗਰਾਮ ਹੈ ਉਲੀਕਣਗੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨੂੰ ਸੰਪੂਰਨਤਾ ਨਾਲ ਸਿਰੇ ਲਾਵਾਂਗੇ।
ਅੱਛਾ, ਪੰਜਾਬ ਸਰਕਾਰ ਦੇ ਨਾਲ ਇਹਨਾਂ ਮੁਲਾਜ਼ਮਾਂ ਨੇ ਆਖਿਆ ਕਿ ਅਸੀਂ ਹਜੇ ਰਾਬਤਾ ਨਹੀਂ ਬਣਾਇਆ, ਪਰ aam aadmi party ਜਿਹੜੀ ਪੰਜਾਬ ਦੀ ਉਹ ਆਖਦੀ ਹੈ ਕਿ ਪੰਜਾਬ ਵਿੱਚ ਬੇਰੋਜ਼ਗਾਰੀ, ਨੌਜਵਾਨ ਬੇਰੋਜ਼ਗਾਰ ਨਹੀਂ ਹੋਣਗੇ, ਪਰ ਇਹ ਕੇਂਦਰ ਸਰਕਾਰ ਦੇ ਨਾਲ ਮਾਮਲਾ ਜੁੜਿਆ, ਲੱਗਦਾ ਨਹੀਂ ਕਿ ਪੰਜਾਬ ਸਰਕਾਰ ਇਹਨਾਂ ਦੇ ਨਾਲ ਖੜਨੀ ਚਾਹੀਦੀ ਹੈ?
ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਦੀਆਂ ਨੌਕਰੀਆਂ ਦੂਜੀਆਂ ਸਟੇਟਾਂ ਨੂੰ ਦੇ ਰਹੀ ਹੈ ਪੰਜਾਬ ਸਰਕਾਰ ਤੇ ਕਹਿ ਰਹੀ ਹੈ ਕਿ ਇਹਨਾਂ ਨੂੰ ਬੇਰੁਜ਼ਗਾਰ ਨਹੀਂ ਹੋਣ ਦੇਵਾਂਗੇ। ਜਿਹੜੀਆਂ ਨੌਕਰੀਆਂ ਸਾਡੇ ਇਹਨਾਂ ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ ਸੀ, ਇਹ ਤਾਂ ਸਾਨੂੰ ਪਤਾ ਪ੍ਰਾਈਵੇਟ ਆ, ਟੈਂਪਰੇਰੀ ਹੈ, ਪਰ ਜਿਹੜੀਆਂ ਗਵਰਨਮੈਂਟ ਜੌਬ ਸਰਕਾਰ ਦੂਜੀਆਂ ਸਟੇਟਾਂ ਨੂੰ ਦੇ ਰਹੀ ਹੈ, ਸਰਕਾਰ ਨੂੰ ਉਹ ਸੋਚਣਾ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਵੀ ਉਹ ਨੌਕਰੀਆਂ ਮਿਲ ਸਕਦੀਆਂ ਸੀ। ਪਰ ਸਰਕਾਰ ਨੂੰ ਦਿੱਲੀ ਦਾ ਹਿੱਤ ਪਿਆਰਾ, ਸਰਕਾਰ ਨੂੰ ਕੇਜਰੀਵਾਲ ਦਾ ਹਿੱਤ ਪਿਆਰਾ, ਉਹ ਤਾਂ ਕਰਕੇ ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਕਰਕੇ ਉਹਨਾਂ, ਤੁਸੀਂ ਦੇਖਿਆ ਹੋਣਾ ਕਿ ਵੱਡੇ ਵੱਡੇ ਇਕੱਠ ਪੰਜਾਬ 'ਚ ਕਰ ਰਹੀ ਹੈ aam aadmi party, ਤੇ ਉਹਦੇ ਵਿੱਚ ਵੀ ਜਿਹੜਾ ਸਰਮਾਇਆ ਪੰਜਾਬ ਨੂੰ ਆਉਣਾ ਚਾਹੀਦਾ ਸੀ, ਤੁਸੀਂ ਲਾ ਲਓ ਟੈਂਟ ਦਾ ਜਾਂ ਹੋਰ ਕਾਸੇ ਦਾ, ਉਹ ਵੱਡੇ ਵੱਡੇ ਦਿੱਲੀ ਦੇ ਲੋਕਾਂ ਨੂੰ ਜਾ ਰਿਹਾ। ਇੱਥੋਂ ਤੱਕ ਤੇ ਸਰਕਾਰ ਦਿੱਲੀ ਦੀ ਅਧੀਨਗੀ ਬਣ ਚੁੱਕੀ ਹੈ, ਤੇ ਇਹਨਾਂ ਲੋਕਾਂ ਨਾਲ ਕਦੋਂ ਖੜੇਗੀ ਜਿਹੜੀ ਆਮ ਆਦਮੀ ਦੀ ਸਰਕਾਰ ਹੈ?
ਸੋ ਦਸ ਲੱਖ ਦੇ ਕਰੀਬ ਮੁਲਾਜ਼ਮ ਨੇ ਪੂਰੇ ਦੇਸ਼ ਦੇ ਵਿੱਚ ਟੋਲ ਪਲਾਜ਼ਾ ਦੇ ਨਾਲ ਜੁੜੇ ਹੋਏ ਔਰ ਇਹ ਪੰਜਾਬ ਪੱਧਰੀ ਇਹ ਧਰਨਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਨੇ, ਕਿਉਂਕਿ ਇਹ ਜਿਹੜੀ ਪਾਲਿਸੀ ਹੈ ਕੇਂਦਰ ਸਰਕਾਰ ਵੱਲੋਂ ਇਹ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤੀ ਜਾਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਆਟੋਮੈਟਿਕ ਜਿਹੜੇ ਤਕਨੀਕੀ ਯੰਤਰ ਹੈ ਉਹ ਟੋਲ ਪਲਾਜ਼ਾ ਤੇ ਲੱਗਣਗੇ। ਉਸ ਤੋਂ ਬਾਅਦ ਕੋਈ ਵੀ ਮੁਲਾਜ਼ਮ ਦੀ ਇਹ ਕੇਂਦਰ ਸਰਕਾਰ ਦਾ ਆਖਣਾ ਕਿ ਲੋੜ ਨਹੀਂ ਹੈ। ਔਰ ਟਰਾਂਸਪੋਰਟ ਜਿਹੜੇ ਕੇਂਦਰੀ ਮੰਤਰੀ ਹੈ ਨਿਤਿਨ ਗਡਕਰੀ, ਉਹਨਾਂ ਦਾ ਆਖਣਾ ਹੈ ਕਿ ਕੋਈ ਵੀ ਇਹ ਇੱਥੇ ਜਦੋਂ ਤਕਨੀਕੀ ਉਹ ਉਪਕਰਨ ਲੱਗਣਗੇ ਤਾਂ ਕੋਈ ਵੀ ਗੱਡੀਆਂ ਇੱਥੋਂ ਨਿਕਲਣਗੀਆਂ, ਤਾਂ ਉਸ ਤੋਂ ਬਾਅਦ ਕੋਈ ਵੀ ਮੁਲਾਜ਼ਮ ਦੀ ਲੋੜ ਨਹੀਂ, ਆਟੋਮੈਟਿਕ ਉਹ ਗੱਡੀਆਂ ਇੱਥੋਂ ਟੋਲ ਜਦੋਂ ਕੱਟੇਗਾ ਤੇ ਆਪਣੇ ਆਪ ਨਿਕਲ ਜਾਇਆ ਕਰਨਗੀਆਂ। ਸੋ ਉਸੇ ਨੂੰ ਲੈ ਕੇ ਇਹ ਮੁਲਾਜ਼ਮ ਜਿਹੜੇ ਨੇ ਇਹ ਵਿਰੋਧ ਕਰ ਰਹੇ ਨੇ। ਜੀ।
ਠੀਕ ਹੈ ਨਵੀਨ, ਲਗਾਤਾਰ ਨਜ਼ਰ ਬਣਾ ਕੇ ਰੱਖੋ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ। ਤਾਂ PTC News ਤੇ ਤੁਸੀਂ ਸਿੱਧੀਆਂ ਤਸਵੀਰਾਂ ਵੇਖੀਆਂ ਨੇ, ਲਾਡੋਵਾਲ ਟੋਲ ਪਲਾਜ਼ਾ ਤੇ ਇੱਕ ਵੱਡਾ ਇਕੱਠ ਜੋ ਕਿ ਨਜ਼ਰ ਆ ਰਿਹਾ। ਆਪਣੇ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਜੋ ਵਰਕਰਸ ਨੇ ਇੱਥੇ ਡਟੇ ਹੋਏ, ਹਾਲਾਂਕਿ ਕੁਝ ਹੀ ਸਮੇਂ ਬਾਅਦ ਲਾਡੋਵਾਲ ਟੋਲ ਪਲਾਜ਼ਾ ਨੂੰ ਜੋ ਫ੍ਰੀ ਕਰ ਦਿੱਤਾ ਜਾਵੇਗਾ।